ਲੁਧਿਆਣਾ ਦੇ ਪਿੰਡ ਬਰਮੀ 'ਚ ਇੱਕ ਦਰਦਨਾਕ ਹਾਦਸੇ 'ਚ 4 ਲੋਕਾਂ ਦੀ ਮੌਤ ਹੋ ਗਈ, ਜਿਸ 'ਚ ਦੋ ਲੜਕੀਆਂ ਅਤੇ ਦੋ ਲੜਕੇ ਸ਼ਾਮਿਲ ਸਨ। ਦਰਅਸਲ ਇੱਕ ਗੱਡੀ 'ਚ ਸਵਾਰ ਪੰਜ ਦੋਸਤ ਲੁਧਿਆਣਾ ਵੱਲ ਜਾ ਰਹੇ ਸਨ ਕਿ ਅਚਾਨਕ ਉਹਨਾਂ ਦੀ ਤੇਜ਼ ਰਫ਼ਤਾਰ ਗੱਡੀ ਇੱਕ ਦਰਖਤ ਨਾਲ ਜਾ ਟਕਰਾਈ। ਦਰਖਤ ਨਾਲ ਟੱਕਰ ਇੰਨੀ ਭਿਆਨਕ ਹੋਈ ਕਿ ਗੱਡੀ ਦੇ ਪਰਖੱਚੇ ਉੱਡ ਗਏ ਅਤੇ ਦੋ ਦੋਸਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਲੜਕਾ ਗੰਭੀਰ ਜ਼ਖਮੀ ਹੋਇਆ, ਜਿਸ ਦਾ ਇਲਾਜ ਡੀਐਮਸੀ ਹਸਪਤਾਲ 'ਚ ਚੱਲ ਰਿਹਾ ਹੈ।
ਲੁਧਿਆਣੇ ਸ਼ਹਿਰ ਦੇ ਪੰਜ ਬੱਚੇ ਕੋ 21-22 ਸਾਲ ਦੀ ਉਮਰ ਦੇ ਨੇ। ਇਹ ਕਾਰ ਦੇ ਵਿੱਚ ਲੰਘ ਰਹੇ ਸੀਗੇ ਤੇ ਇਹਨਾਂ ਦੀ ਕਾਰ ਜਿਹੜੀ ਹੈਗੀ ਉਹ ਇੱਕ ਸਫੈਦੇ ਦੇ ਨਾਲ ਟਕਰਾਈ ਹੈ। ਉਹਦੇ ਕਰਕੇ ਤਿੰਨ ਜਿਹੜੀਆਂ ਕੈਜੂਅਲਟੀ ਹੋ ਗਈਆਂ ਨੇ ਤੇ ਦੋ ਬੱਚੇ ਜਿਹੜੇ ਉਹ ਅਸੀਂ ਡੀਐਮਸੀ ਜਿਹੜੇ ਹੈਗੇ ਆ ਉਹ ਹਸਪੀਟਲ 'ਚ ਇਲਾਜ ਵਾਸਤੇ ਭੇਜਤੇ ਸੀ।
ਸਾਲ 2017 ਦਾ ਇਹ ਤੀਸਰਾ ਦਰਦਨਾਕ ਹਾਦਸਾ ਹੈ। ਇਸ ਤੋਂ ਪਹਿਲਾਂ ਬਠਿੰਡਾ 'ਚ ਵਾਪਰੇ ਹਾਦਸੇ 'ਚ ਤਿੰਨ ਦੋਸਤਾਂ ਦੀ ਮੌਤ ਹੋ ਗਈ ਸੀ ਅਤੇ ਨਕੋਦਰ 'ਚ ਇੱਕ ਲੜਕੀ ਦੀ ਮੌਤ ਟਰੈਕਟਰ ਟਰਾਲੀ ਦੀ ਚਪੇਟ 'ਚ ਆਉਣ ਕਾਰਨ ਹੋਈ ਸੀ। ਲੁਧਿਆਣਾ ਤੋਂ ਨਰਿੰਦਰ ਕੁਮਾਰ ਮਹਿੰਦਰੂ, Jagbani ਟੀਵੀ।